ਜੂਨ ਫੱਕਰਾਂ ਦੀ ਕਹਿੰਦਾ। ਕਾਹਦੀ ਜੂਨ ਫੱਕਰਾਂ ਦੀ? ਫੱਕਰਾਂ ਦੀ ਤਾਂ ਜੂਨ ਜੂਨੀ ਚ ਨਹੀਂ ਆਉਂਦੀ। ਫੱਕਰ ਦੀ ਜ਼ਿੰਦਗੀ ਤਾਂ ਭਾਈ ਤਾਨਿਆਂ ਵਾਲੀ ਹੁੰਦੀ ਹੈ। ਫੱਕਰ ਦੀ ਜ਼ਿੰਦਗੀ ਤੇ ਪੀੜਾਂ ਵਾਲੀ ਹੁੰਦੀ ਹੈ। ਫੱਕਰ ਦੀ ਜ਼ਿੰਦਗੀ ਦੇ ਵਿੱਚ ਆਰਾਮ ਸੁੱਖ ਨਹੀਂ ਹੈਗੇ। ਫੱਕਰ ਦੀ ਜ਼ਿੰਦਗੀ ਤਾਂ ਇਦਾਂ ਦੀ ਹੁੰਦੀ ਹੈ ਭਾਈ, ਫੱਕਰ ਤਾਂ ਹਮੇਸ਼ਾ ਦੂਜੇ ਲਈ ਜਿਉਂਦਾ ਹੈ, ਉਹਦਾ ਆਪ ਦਾ ਜ਼ਿੰਦਗੀ ਦਾ ਕੋਈ ਮਕਸਦ ਨਹੀਂ ਹੁੰਦਾ। ਫਕੀਰੀ ਤਾਂ ਜੀਣਾ ਸਿਖਾਉਂਦੀ ਹੈ। ਫੱਕਰ ਤਾਂ ਪਤਾ ਨਹੀਂ ਕਿੰਨਾ ਕੁਝ ਫਨਾ ਕਰ ਦਿੰਦਾ ਹੈ, ਆਪਣੇ ਆਪ ਨੂੰ ਫਨਾ ਕਰ ਦਿੰਦਾ ਹੈ। ਫੱਕਰ ਦੀ ਤਾਂ ਜੂਨ ਏਦਾਂ ਦੀ। ਸੁਣਾ ਦਿੰਦੇ ਭਾਈ, ਤੁਹਾਡੀ ਸੰਗਤ ਦਾ ਬੋਲ ਤਾਂ ਵੱਡਾ ਹੈ। ਤੁਸੀਂ ਪੱਕੀਆਂ ਛੱਤਾਂ ਵਾਲੇ ਹੋ,
ਰਿੰਕੂ, ਰਿੰਕੂ, ਓ ਰਿੰਕੂ।
ਅਸੀਂ ਕੱਚੀਆਂ ਕੰਧਾਂ ਵਾਲੇ ਆਂ। ਤੁਹਾਡੀ ਸੋਚ ਹੈ ਅੰਬਰਾਂ ਜਿਹੀ, ਅਸੀਂ ਨਿੱਕੀਆਂ ਮੱਤਾਂ ਵਾਲੇ ਆਂ। ਤੁਸੀਂ ਪੱਕੀਆਂ ਛੱਤਾਂ ਵਾਲੇ ਹੋ, ਅਸੀਂ ਕੱਚੀਆਂ ਕੰਧਾਂ ਵਾਲੇ ਆਂ। ਤੁਹਾਡੀ ਸੋਚ ਹੈ ਅੰਬਰਾਂ ਜਿਹੀ, ਅਸੀਂ ਨਿੱਕੀਆਂ ਮੱਤਾਂ ਵਾਲੇ ਆਂ।
ਭਾਈ ਸਾਈਡ ਤੇ ਹੋ ਜਾਓ।
ਕਦੇ ਨਿਭਦੀ ਵੇਖੀ ਨਾ ਮਹਿਲਾਂ ਤੇ ਛੱਪਰਾਂ ਦੀ, ਕਦੇ ਮਿਲ ਕੇ ਦੱਸਾਂਗੇ ਕੀ ਜੂਨ ਹੈ ਫਕਰਾਂ ਦੀ। ਹੋ ਕਦੇ ਮਿਲ ਕੇ ਬੈਠਾਂਗੇ, ਫਿਰ ਬਹਿ ਕੇ ਦੱਸਾਂਗੇ ਕੀ ਜੂਨ ਹੈ ਫਕਰਾਂ ਦੀ, ਕੀ ਜੂਨ ਹੈ ਫਕਰਾਂ ਦੀ। ਹੋ ਕਦੇ ਮਿਲ ਕੇ ਬੈਠਾਂਗੇ। ਖੌਰੇ ਕਿਉਂ ਜ਼ਿੰਦਾ ਹਾਂ, ਮੈਨੂੰ ਸਮਝ ਨਹੀਂ ਪੈਂਦੀ। ਇਹ ਮੌਤ ਵੀ ਤੇਰੇ ਜਿਹੀ, ਜਿਹੜੀ ਸਾਰ ਨਹੀਂ ਲੈਂਦੀ।
ਖੌਰੇ ਕਿਉਂ ਜ਼ਿੰਦਾ ਹਾਂ ਮੈਨੂੰ ਸਮਝ ਨਹੀਂ ਪੈਂਦੀ, ਇਹ ਮੌਤ ਵੀ ਤੇਰੇ ਜਿਹੀ ਜਿਹੜੀ ਸਾਰ ਨਹੀਂ ਲੈਂਦੀ। ਅਸੀਂ ਬੰਦੇ ਪੂਜੇ ਨੇ ਤਾਂ ਵੀ ਖਾਲੀ ਬੈਠੇ ਆਂ, ਲੋਕੀ ਰੱਬ ਨੂੰ ਪਾ ਗਏ ਨੇ ਪੂਜਾ ਕਰਕੇ ਪੱਥਰਾਂ ਦੀ। ਹੋ ਕਦੇ ਮਿਲ ਕੇ ਬੈਠਾਂਗੇ ਫਿਰ ਬਹਿ ਕੇ ਦੱਸਾਂਗੇ Ki Joon ਹੈ Fakran Di, Ki Joon ਹੈ Fakran Di. ਮੇਰਾ ਸਭ ਕੁਝ ਬਦਲ ਗਿਆ ਤੇਰੇ ਜਾਣ ਤੋਂ ਪਿੱਛੋਂ ਨੀ, ਮੇਰਾ ਮਾਣ ਜਾਂ ਟੁੱਟ ਗਿਆ ਧੋਖਾ ਖਾਣ ਤੋਂ ਪਿੱਛੋਂ ਨੀ। ਮੇਰਾ ਸਭ ਕੁਝ ਬਦਲ ਗਿਆ ਤੇਰੇ ਜਾਣ ਤੋਂ ਪਿੱਛੋਂ ਨੀ, ਹੋ ਮੇਰਾ ਮਾਣ ਜਾਂ ਟੁੱਟ ਗਿਆ ਧੋਖਾ ਖਾਣ ਤੋਂ ਪਿੱਛੋਂ ਨੀ। ਇਤਬਾਰ ਦੀਆਂ ਗੱਲਾਂ ਤੋਂ ਡਰ ਜਿਹਾ ਲੱਗਦਾ ਏ, ਕੋਈ ਗੱਲ ਨਹੀਂ ਕਰਦੇ ਇਹਨਾਂ ਪਿਆਰ ਦੇ ਅੱਖਰਾਂ ਦੀ। ਹੋ ਕਦੇ ਮਿਲ ਕੇ ਬੈਠਾਂਗੇ ਫਿਰ ਬਹਿ ਕੇ ਦੱਸਾਂਗੇ Ki Joon ਹੈ Fakran Di, Ki Joon ਹੈ Fakran Di. Khan ਸਾਹਿਬ, ਇਹਦਾ ਇੱਕ ਅੰਤਰਾ ਜਿਹੜਾ ਸੀ ਉਹ ਮੈਂ ਤੇ ਗੁਰਪ੍ਰੀਤ ਚੱਠਾ ਸੀ ਇਕੱਠੇ ਬੈਠੇ ਉੱਥੇ ਲਿਖਿਆ ਸੀ। ਜਿਹੜੇ ਜੜ੍ਹਾਂ ਤੋਂ ਸੁੱਕ ਜਾਂਦੇ ਕੀ ਹਰਾ ਕਰੂ ਦੱਸ ਪਾਣੀ, ਕਿੰਜ ਬੋਲ ਕੇ ਦੱਸ ਦੇਵਾਂ ਮੈਂ ਤੈਨੂੰ ਲਫ਼ਜ਼ਾਂ ਵਿੱਚ ਕਹਾਣੀ। ਜਿਹੜੇ ਜੜ੍ਹਾਂ ਤੋਂ ਸੁੱਕ ਜਾਂਦੇ ਕੀ ਹਰਾ ਕਰੂ ਦੱਸ ਪਾਣੀ, ਕਿੰਜ ਬੋਲ ਕੇ ਦੱਸ ਦੇਵਾਂ ਮੈਂ ਤੈਨੂੰ ਲਫ਼ਜ਼ਾਂ ਵਿੱਚ ਕਹਾਣੀ, ਬਣ ਅੰਬਰਾਂ ਦੇ ਤਾਰੇ ਤੇਰੇ ਲਈ ਟੁੱਟਾਂਗੇ, ਭਾਵੇਂ ਸੂਲੀ ਚਾੜ ਦੇਵੀਂ ਅਥਰੂ ਨਾ ਸਿੱਟਾਂਗੇ। ਚੱਠੇ ਬੋਲ ਹੀ ਕਾਫੀ ਨੇ, ਛਿੰਦਿਆ ਮਰ ਮੁੱਕ ਜਾਵਾਂਗੇ, ਸਾਨੂੰ ਲੋੜ ਨਹੀਂ ਪੈਣੀ ਮੱਚਣੇ ਲਈ ਲੱਕੜਾਂ ਦੀ, ਮੱਚਣੇ ਲਈ ਲੱਕੜਾਂ ਦੀ, ਹੋ ਮੱਚਣੇ ਲਈ ਲੱਕੜਾਂ ਦੀ, ਹੋ ਮੱਚਣੇ ਲਈ ਲੱਕੜਾਂ ਦੀ। ਹੋ ਕਦੇ ਮਿਲ ਕੇ ਬੈਠਾਂਗੇ, ਫਿਰ ਬਹਿ ਕੇ ਦੱਸਾਂਗੇ Ki Joon ਹੈ Fakran Di, Ki Joon ਹੈ Fakran Di. ਬਹੁਤ।